ਦੁਬਾਰਾ ਉਸ ਬ੍ਰਾਹਮਣ ਦੇ ਕੋਲ ਆ ਗਏ ਤੇ ਉਸ ਦੇ ਪੈਰਾਂ 'ਚ ਜਾ ਕੇ ਖੜੇ ਹੋ ਗਏ। ਕਹਿਣ ਲੱਗੇ, ਹੇ ਬ੍ਰਹਮਦੇਵ, ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਚਲੋ ਚਲੋ, ਸਾਡੇ ਵਲੰਟੀਅਰ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ YouTube channel ਤੇ, ਜਿਹਦਾ ਨਾਮ Reehal Manjit। ਤੇ ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਦੁਸ਼ਹਿਰਾ ਗਰਾਊਂਡ 'ਚ। ਦੁਸ਼ਹਿਰਾ ਗਰਾਊਂਡ 'ਚ ਦਿਖਾਵਾਂਗੇ ਦੁਸ਼ਹਿਰਾ ਦੁਸ਼ਹਿਰਾ ਤੇ ਰਾਵਣ ਨੂੰ ਅੱਜ ਜਾਣਾ ਫੂਕਿਆ ਪੁਤਲਾ ਰਾਵਣ ਦਾ, ਤੇ ਤੁਹਾਨੂੰ ਸਾਰਾ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਚੱਲਦੇ ਹਾਂ, ਤੁਹਾਨੂੰ ਹਰਿਆਣੇ ਦੀ ਦੁਸ਼ਹਿਰਾ ਗਰਾਊਂਡ 'ਚ ਜਾ ਕੇ ਮਿਲਦੇ ਹਾਂ, ਚੱਕ ਕੇ ਉੱਥੇ ਮਿਲਦੇ। ਚਲੋ ਜੀ, ਹਰਿਆਣੇ ਦਾ ਰਾਵਣ ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਨਾਲ ਬਣੇ ਰਹੀਓ। ਹਰਿਆਣੇ ਦਾ ਰਾਵਣ ਦਿਖਾਉਂਗੇ। ਅਵੇ ਅਭੀ ਜਿੰਦਾ ਹੈ।
ਉਹ ਕਹਿਣ ਲੱਗੀ, ਮੇਰਾ ਪਤੀ ਕੋਈ ਸਧਾਰਨ ਨਹੀਂ ਸੀ, ਉਹ ਰੂਪ ਸੀ।
ਲੋ ਜੀ, ਤੇ ਰਾਵਣ ਦਾ ਤੇ ਰਾਮ ਜੀ ਦਾ ਯੁੱਧ ਹੋਣ ਲੱਗਾ ਆ। ਦੇਖੋ ਝਲਕੀਆਂ ਯੁੱਧ ਦੀਆਂ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਜੈ ਲੰਕੇਸ਼, ਜੈ ਲੰਕੇਸ਼, ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ। ਪੈਰਾਂ 'ਚ ਮਾਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੇਖੋ ਧਰਮ ਅਧਰਮ ਯੁੱਧ। ਮਹਾਰਾਜਾ ਰਾਵਣ, ਰਾਖਸ਼ ਸੈਨਾ, ਉਧਰ ਬਜਰੰਗ ਬਲੀ ਸੈਨਾ ਆਪਸ ਵਿੱਚ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਹਨੂਮਾਨ ਜੀ ਔਰ ਰਾਵਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ। ਹਰ ਹਰ ਮਹਾਦੇਵ। ਦੇਖੋ ਰਾਵਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਹਰ ਹਰ ਸ਼੍ਰੀ ਰਾਮ। ਥੋੜੇ ਥੋੜੇ ਸਾਈਡ ਤੇ ਹੋ ਜਾਓ ਤਾਂ ਕਿ ਮਹਾਮਾਈ ਦੇ ਭਵਨ ਪਿੱਛੇ ਪਿੱਠ ਨਾ ਕਰੋ, ਉਹਦੇ ਦਰਸ਼ਨ ਕਰੋ, ਆਸ਼ੀਰਵਾਦ ਲਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਦੇ ਭਵਨ ਦੇ ਅੱਗੇ ਥੋੜੇ ਥੋੜੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੇਖੋ ਧਰਮ, ਜੈ ਸ਼੍ਰੀ ਰਾਮ। ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੈ ਲੰਕੇਸ਼, ਜੈ ਲੰਕੇਸ਼। ਰਾਵਣ ਦੀ ਸਾਰੀ ਸੈਨਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਰਾਵਣ ਅਕੇਲਾ ਯੁੱਧ ਭੂਮੀ 'ਚ ਰਹਿ ਗਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਰਾਵਣ ਨੇ ਦੇਖਿਆ ਜਿਹਨੂੰ ਰਾਵਣ ਨੇ ਲੱਤ ਮਾਰ ਕੇ ਸਿੱਟਿਆ ਸੀ, ਉਹ ਕੁੱਲ ਕਲੰਕੀ, ਜਿਹਨੇ ਆਪਣੇ ਹੀ ਪਰਿਵਾਰ ਨੂੰ ਮਾਰਨੇ ਵਾਲਾ ਬੰਦਾ। ਕੁੱਲ ਕਲੰਕੀ ਬੰਦਾ ਉਹ ਆ ਜਿਹੜਾ ਆਪਣੇ ਭਰਾ ਦਾ ਭੇਦ ਦੇਣ ਲੱਗਾ। ਕੀ ਰਾਮ ਜੀ ਨੇ ਕਹਿਤਾ ਸੀ, ਮੈਂ ਤੈਨੂੰ ਰਾਜਾ ਲੰਕਾ ਦਾ ਬਣਾਉਂਗਾ। ਇਹ ਰਾਵਣ ਦਾ ਭਰਾ ਵਿਭੀਸ਼ਣ ਆ। ਇਹ ਕਹਿਣ ਲੱਗਾ ਵੀ ਇਹ ਰਾਵਣ ਨੇ ਨਹੀਂ ਮਰਨਾ, ਜਿੰਨੇ ਮਰਜ਼ੀ ਇਸ ਦੇ ਦਸ ਸਿਰ ਵਾ, ਜਿੰਨੇ ਮਰਜ਼ੀ ਸਿਰ ਲਾਈ ਜਾਓ, ਇਹਨਾਂ ਦਾ ਸਿਰ ਆਈ ਜਾਣਾ। ਕਿਉਂ? ਇਹਨਾਂ ਦੀ ਧੁੰਨੀ ਵਿੱਚ ਅੰਮ੍ਰਿਤ ਹੈ। ਇਹਨਾਂ ਦੀ ਧੁੰਨੀ ਵਿੱਚ ਜਿੰਨੀ ਦੇਰ ਆ ਭਰਾ ਨਾ ਲੱਥਦਾ ਭਈ ਇਹ ਮਰਨ ਦੇ ਕੁੱਲ ਕਲੰਕੀ ਵਿਭੀਸ਼ਣ ਜੀ ਆ। ਉਹ ਕਹਿੰਦੇ ਪਹਿਲਾਂ ਮੈਂ ਰਾਮ ਨੂੰ ਤੇ ਬਾਅਦ ਪਹਿਲਾਂ ਇਹਨੂੰ ਇਹਦੇ ਵੱਲ ਤਲਵਾਰ ਕਰਕੇ ਅੱਗੇ ਨੂੰ ਆਏ, ਪਰ ਲక్ష్ਮਣ ਜੀ ਨੇ, ਰਾਮ ਜੀ ਨੇ ਅੱਗੇ ਹੋ ਕੇ ਉਸ ਦੇ ਤੀਰ ਢਿੱਡ 'ਚ ਮਾਰਿਆ, ਜਿਸ ਦੇ ਨਾਲ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਚਲੋ ਚਲੋ, ਸਾਡੇ ਵਲੰਟੀਅਰ ਬ੍ਰਾਹਮਣ ਹੀ ਕੁਛ ਨਾ ਕੁਛ ਸਾਨੂੰ ਦੱਸ ਸਕਦਾ, ਜਾਂ ਜਾ ਕੇ ਉਸ ਬ੍ਰਾਹਮਣ ਕੋਲ ਸਿੱਖਿਆ ਲੈ। ਲక్ష్ਮਣ ਜੀ ਭਰਾਤਾ ਦੇ ਪੈਰੀ ਹੱਥ ਲਾ ਕੇ ਲੰਕਾਪਤੀ ਰਾਜਾ ਰਾਵਣ ਜੀ ਕੋਲ ਜਾ ਰਹੇ ਆ। ਇਹ ਖੜੇ ਹੋਣ ਦਾ ਕੀ ਕਾਰਨ ਆ? ਦੱਸੋ ਜੇ ਦੱਸ ਸਕਦਾ ਤਾਂ। ਲక్ష్ਮਣ ਜੀ ਰਾਵਣ ਜੀ ਦੇ ਸਿਰ ਨਾਲ ਖੜੇ ਹੋ ਗਏ ਜਾ ਕੇ।
ਖੱਤਰੀ ਵੰਸ਼ ਹੈ, ਸ਼ੇਸ਼ਨਾਗ ਦਾ ਅਵਤਾਰ ਹੈ ਔਰ ਮਨ ਦੇ ਵਿੱਚ ਹੰਕਾਰ ਹੈ। ਇਹ ਮਰਿਆ ਬ੍ਰਾਹਮਣ ਨੇ ਮੈਨੂੰ ਕੀ ਦੱਸਣਾ, ਹੰਕਾਰ ਬਸ। ਖੜੇ ਰਹੇ ਪੰਜ ਚਾਰ ਮਿੰਟ, ਪਰ ਰਾਵਣ ਨਹੀਂ ਬੋਲਿਆ। ਆਖਰਕਾਰ ਰਾਵਣ ਨਹੀਂ ਮੁਝਦੇ ਬੋਲਿਆ। ਲక్ష్ਮਣ ਜੀ ਵਾਪਸ ਆਪਣੇ ਭਰਾ ਦੇ ਕੋਲ ਆ ਗਏ, ਹੱਥ ਜੋੜੇ, ਹੱਥ ਲਾਇਆ, ਕਹਿੰਦੇ ਲక్ష్ਮਣ ਕੀ ਗੱਲ, ਕੀ ਸਿੱਖਿਆ ਮਿਲੀ? ਕਹਿੰਦੇ ਮਹਾਰਾਜ ਜਿਹੜਾ ਪਹਿਲਾਂ ਹੀ ਮੌਤ ਦੀ ਛੇਆ 'ਚ ਬਿਰਾਜਮਾਨ ਹੋਇਆ ਆ, ਛੇਆ ਦੇ ਪਿੱਛੇ ਆਇਆ, ਮਰਨ ਪੈਰ ਆ, ਉਸਨੇ ਸਾਨੂੰ ਕੀ ਦੱਸਣਾ? ਕਹਿੰਦੇ ਨਹੀਂ ਭਰਾਤਾ, ਉਹ ਬ੍ਰਾਹਮਣ ਆ, ਉਹ ਸਭ ਕੁਝ ਜਾਣਦਾ, ਚਾਰ ਵੇਦ, ਸੋਲਾਂ ਪੁਰਾਣ, ਅਠਾਰਾਂ ਸ਼ਾਸਤਰਾਂ ਦਾ ਗਿਆਤਾ ਲੰਕਾਪਤੀ ਰਾਜਾ ਰਾਵਣ ਹੈ। ਪਰ ਮੈਨੂੰ ਇਹ ਦੱਸ ਭਰਾ, ਤੂੰ ਖੜਾ ਕਿੱਥੇ ਸੀ? ਕਹਿੰਦਾ ਜੀ ਮੈਂ ਕਿਹਾ ਜਿਹੜਾ ਪਹਿਲਾਂ ਹੀ ਮਰਨੇ ਵਾਲਾ ਆ, ਜ਼ਖਮੀ ਹਾਲਤ 'ਚ ਵਾ, ਮੂਰਛਿਤ ਹੋਇਆ ਆ, ਮੈਂ ਉਹਦੇ ਕੋਲ ਜਾ ਕੇ ਸਿਰ ਲਾ ਕੇ ਖੜਾ ਹੋ ਗਿਆ, ਜੇ ਕੋਈ ਬੋਲੇ ਤਾਂ ਮੈਂ ਗੱਲ ਸੁਣ ਤਾਂ ਲਵਾਂ। ਕਹਿੰਦੇ ਨਹੀਂ ਭਰਾ, ਇਹ ਤੇਰਾ ਹੰਕਾਰ ਹੈ, ਹੰਕਾਰ ਤਿਆਗ, ਜੇ ਕਿਸੇ ਕੋਲ ਲੈਣਾ ਹੋਵੇ ਤਾਂ ਪੈਰਾਂ 'ਚ ਹੋ ਜਾ। ਪਰ ਮੇਰੇ ਭਰਾ ਇੱਕ ਮਿੰਟ ਇੱਥੇ ਮਾੜੇ ਜਿਹਾ ਵਿਸ਼ਰਾਮ, ਬਾਬਾ ਜੀ ਇਹ ਦੁਬਾਰਾ ਉਸ ਬ੍ਰਾਹਮਣ ਦੇ ਕੋਲ ਆ ਗਏ ਤੇ ਉਸ ਦੇ ਪੈਰਾਂ 'ਚ ਜਾ ਕੇ ਖੜੇ ਹੋ ਗਏ। ਕਹਿਣ ਲੱਗੇ ਹੇ ਬ੍ਰਹਮਦੇਵ, ਕਹਿਣ ਲੱਗੇ ਹੇ ਬ੍ਰਹਮਦੇਵ, ਮੈਨੂੰ ਮੇਰਾ ਹੰਕਾਰ ਮੇਰੇ ਭਰਾ ਜੀ ਨੇ, ਰਾਮ ਜੀ ਨੇ ਦੂਰ ਕਰ ਦਿੱਤਾ। ਮੈਂ ਖੱਤਰੀ ਵੰਸ਼ ਹੰਕਾਰੀ ਸੀਗਾ, ਅੱਜ ਤੁਸੀਂ ਮੈਨੂੰ ਕੋਈ ਸਿੱਖਿਆ ਦੇ ਦਿਓ। ਰਾਵਣ ਲੜਖੜਾਉਂਦਾ ਹੋਇਆ ਉੱਠਿਆ, ਉੱਠੋ ਜੀ। ਕਹਿਣ ਲੱਗੇ ਕਹਿਣ ਲੱਗੇ ਕਿ ਜਿਹੜਾ ਕੰਮ ਕੱਲ ਕਾ ਕਾਮ ਆਜ ਕਰੋ, ਆਜ ਕਰੋ ਸੋ ਅਬ। ਕੱਲ ਨਾਮ ਜਿਹੜਾ ਆ ਕਾਲ ਦਾ ਆ, ਕਾਲ ਤੋਂ ਮੈਂ ਬਚਣ ਦੀ ਖਾਤਰ ਨੌ ਗ੍ਰਹਿਾਂ ਨੂੰ ਮੈਂ ਆਪਣਾ ਬੰਦੀ ਬਣਾ ਲਿਆ ਸੀ, ਰਾਵਣ ਨੂੰ ਆਪਣੇ ਚਰਨਾਂ 'ਚ ਝੁਕਾ ਲਿਆ ਸੀ, ਪਰ ਅੱਜ ਪਰ ਮੈਂ ਅੱਜ ਜੇ ਮੈਂ ਕੱਲ ਗੱਲ ਕਰਦਾ ਟਾਲ ਦਿੰਦਾ ਤੇ ਮੇਰਾ ਕਾਲ ਅੱਜ ਨਾ ਹੁੰਦਾ। ਫੇਰ ਦੂਜੇ ਨੰਬਰ ਤੇ ਮੇਰਾ ਭਰਾ ਮੇਰੇ ਨਾਲ ਨਹੀਂ। ਜਿਸ ਬੰਦੇ ਦਾ ਭਰਾ ਨਾਲ ਹੋਊਗਾ, ਰਾਮ ਦੇ ਨਾਲ ਲక్ష్ਮਣ ਹੋਊਗਾ, ਉਹ ਕਦੀ ਵੀ ਮਰ ਨਹੀਂ ਸਕਦਾ। ਮੇਰੇ ਭਰਾ ਨੇ ਕੁੱਲ ਗਾਇਕੀ ਵਿਭੀਸ਼ਣ ਨੇ ਅੱਜ ਮੇਰਾ ਰਾਜ ਦੱਸਿਆ, ਜਿਸ ਦੇ ਨਾਲ ਮੇਰੀ ਮੌਤ ਹੋਈ ਹੈ। ਇੰਨੀਆਂ ਗੱਲਾਂ ਕਰਦੇ ਹੋਏ ਰਾਵਣ ਜੀ ਸਵਰਗ ਸਿਧਾਰੇ। ਬੋਲ ਸਿਆਪਤੀ ਰਾਮਚੰਦਰ। ਵਿਭੀਸ਼ਣ ਜੀ ਮਾਤਾ ਸੀਤਾ ਜੀ ਨੂੰ ਲੰਕਾ 'ਚ ਲੈਣ ਜਾਂਦੇ ਆ। ਰਾਮ ਜੀ ਨੇ ਨਹੀਂ ਜਾਣਾ ਜੀ। ਰਾਮ ਜੀ ਇੱਧਰ ਆ ਜਾਓ। ਜੈ ਸ਼੍ਰੀ ਰਾਮ। ਕੁਮਾਰ ਭਈ ਮੈਂ ਜਿਸ ਤਰ੍ਹਾਂ ਪੰਚਵਟੀ ਦੇ ਵਿੱਚ ਸੀਤਾ ਛੱਡ ਕੇ ਗਿਆ ਸੀ, ਲੋਕਾਂ ਨੇ ਕਹਿਣਾ ਭਈ ਉਹ ਸੀਤਾ ਜਿਹੜੀ ਰਾਵਣ ਦੇ ਘਰ ਰਹਿ ਕੇ ਆਈ ਆ। ਚਿਤਾ ਬਣਾਓ ਤੇ ਚਿਤਾ ਵਿੱਚ ਅਗਨੀ ਪ੍ਰਵੇਸ਼ ਕਰਕੇ ਸੀਤਾ ਮਾਤਾ ਜਾਊਗੀ। ਹੁਣ ਅਗਨੀ ਪ੍ਰੀਖਿਆ ਹੋਣ ਤੋਂ ਬਾਅਦ ਸੀਤਾ ਮਾਤਾ ਰਾਮ ਜੀ ਕੋਲ। ਰਾਵਣ ਫੂਕੋ ਧੂਮਧਾਮ ਸੇ ਰਵਈਆ ਵਿਜੇ ਰਾਮ ਨੇ ਪਾਈ। ਹੁਣ ਅਗਲਾ ਸਾਡਾ ਕਾਰਜਕ੍ਰਮ ਹੋਊਗਾ ਰਾਵਣ ਜੀ ਦਾ ਸੰਸਕਾਰ, ਜਿਹੜਾ ਕਿ ਸਦੀਆਂ ਤੋਂ ਹੀ ਜਿਸ ਤਰ੍ਹਾਂ ਹੁੰਦਾ ਉਸ ਤਰ੍ਹਾਂ ਕੀਤਾ ਜਾਊਗਾ ਜੀ। ਸੋਨੀ ਬਾਜੀ ਕਰ ਦਿਓ। ਪੇਂਟਰ ਸਾਹਿਬ, ਪੇਂਟਰ ਜੀ ਇੱਧਰ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਬਾਬਾ ਜੀ ਆ ਜਾਓ।
ਚਲੋ।